ਜਿਹੜਾ ਕਪੂਰਥਲਾ ਚੈਂਪੀਅਨ ਬਣਿਆ। ਅੱਜ ਆਪਾਂ ਕਪੂਰਥਲੇ ਦੇ ਵਿੱਚ ਹੈ। ਆਓ ਸਾਰੇ ਜਣੇ ਤਾੜੀਆਂ ਮਾਰ ਕੇ ਉਹਦੇ ਇਤਿਹਾਸ ਨੂੰ ਸਲਾਮ ਕਰੀਏ ਕਿ ਕਪੂਰਥਲੇ ਨੇ ਫਿਰ 1960 ਦੇ ਵਿੱਚ ਰੰਗ ਬੰਨ੍ਹੇ ਕਬੱਡੀ ਦੇ। 1961 ਵਿੱਚ ਫਿਰ ਜਿਹੜਾ ਹੁਸ਼ਿਆਰਪੁਰ ਫਸਟ ਆਇਆ ਤੇ ਕਪੂਰਥਲਾ ਸੈਕੰਡ। ਮੈਕਸੀਮਮ ਇਹ ਮੈਚ ਜਿਹੜੇ ਜ਼ਿਆਦਾ ਜਿਹੜੇ ਉੱਪਰ ਹੋਏ ਹੈ। ਫਿਰ 1962 ਸੰਨ ਦੇ ਵਿੱਚ ਜਦੋਂ ਚੈਂਪੀਅਨਸ਼ਿਪ ਸੁਨਾਮ ਦੇ ਵਿੱਚ ਉਸ ਮਹਾਨ ਸ਼ਹੀਦ, ਸ਼ਹੀਦ ਊਧਮ ਸਿੰਘ ਦੇ ਨਗਰ ਦੇ ਵਿੱਚ, ਤੇ ਫਿਰ ਉੱਥੇ ਜਿਹੜਾ ਜਲੰਧਰ ਮਨੀ ਸਾਹਿਬ ਜੇਤੂ ਹੋਇਆ, ਉਸ ਦਾ ਮੁੱਖ ਜਿਹੜਾ ਸਿਰਾ ਸੀ ਗੁਰਾਇਆਂ ਦੇ ਲਾਗੇ ਅੱਟਾ ਪਿੰਡ ਹੈ, ਸੋਹਲ ਪਰਿਵਾਰ ਦਾ ਗੁਰਦੇਵ ਅੱਟਾ ਜਿਹੜਾ ਹੈ, ਉਹਦੇ ਵਿੱਚ ਬਹੁਤ ਤਕੜਾ ਖੇਡਿਆ ਹੈ। ਸੋ ਅੱਜ ਮਾਣ ਹੈ ਸਾਨੂੰ ਅਮਰੀਕ ਸਿੰਘ ਵਰਗੇ ਖੇਡੇ, ਬੈਰਾਮੀ ਵਰਗੇ। ਸੋ ਇਹ ਇਤਿਹਾਸ ਹੈ ਸਾਡੇ ਪੰਜਾਬ ਦੀ ਖੇਡ ਕਬੱਡੀ ਦਾ ਹੈ। 1952 ਦੇ ਵਿੱਚ ਪਹਿਲਾ ਆਜ਼ਾਦੀ ਦੀ ਵੰਡ ਤੋਂ ਬਾਅਦ ਮੈਚ ਹੋਇਆ ਸੀਗਾ ਇੰਡੀਆ ਤੇ ਪਾਕਿਸਤਾਨ ਦਾ। ਉਹਦੇ ਵਿੱਚ ਨਕੋਦਰ ਦੇ ਇਲਾਕੇ ਦੇ ਅਜੀਤ ਸਿੰਘ ਜੀ ਮਾਲੜੀ ਸਾਹਿਬ, ਸੰਧੂ ਸਾਹਿਬ, ਜਿੱਡੀ ਖੇਡ ਉਹਨਾਂ ਦੀ ਵੱਡੀ ਸੀ, ਬਹੁਤ ਸਾਰੇ ਖਿਡਾਰੀ ਉਹਨਾਂ ਨੇ ਪੈਦਾ ਕੀਤੇ ਹੈ। 1973 ਦੇ ਵਿੱਚ ਟੀਮ ਪਹਿਲੀ ਵਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਈ, ਇੰਗਲੈਂਡ ਦੀ ਟੀਮ। ਉਦੋਂ ਬਲਵੀਰ ਸਿੰਘ ਜੀ ਪੁਰੇਵਾਲ ਤੇ ਉਮਰਾਓ ਸਿੰਘ ਜੀ ਮਾਲ ਸਾਂਝੇ, ਭਾਵੇਂ ਵੱਖ ਵੱਖ ਪਾਰਟੀਆਂ ਸਨ, ਪਰ ਸੱਦਾ ਸਾਂਝੇ ਨੇ, ਕਿਉਂਕਿ ਸਪੋਰਟਸ ਦਾ ਪਲੇਟਫਾਰਮ ਜਿਹੜਾ ਸਾਰਿਆਂ ਦਾ ਸਾਂਝਾ। ਉਹਨੇ ਸੱਦਾ ਦਿੱਤਾ ਵੀ ਇੰਗਲੈਂਡ ਦੀ ਟੀਮ ਪੰਜਾਬ ਦੇ ਵਿੱਚ ਸਾਡੇ ਖੇਡਣ ਆਓ। ਪੰਜਾਬ ਦੀ ਟੀਮ ਜਿਹੜੀ ਹੈ, ਸੌਰੀ, ਇੰਗਲੈਂਡ ਦੀ ਟੀਮ ਜਿਹੜੀ ਪੰਜਾਬ ਦੇ ਵਿੱਚ 1973 ਵਿੱਚ ਜਦੋਂ ਖੇਡਣ ਆਈ ਤੇ ਪਹਿਲਾ ਮੈਚ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਬਾਰ ਹੀਰੋ ਸਟੇਡੀਅਮ ਦੇ ਵਿੱਚ ਖੇਡਿਆ ਗਿਆ। ਹੁਣ ਦੇਖ ਲਓ ਵੀ ਮੈਚ ਕਿੰਨਾ ਤੇਜ਼ ਖੇਡਿਆ ਗਿਆ ਹੋਊਗਾ, ਕਿੰਨਾ ਵਧੀਆ ਖੇਡਿਆ ਹੋਊਗਾ। 62-61 ਦਾ ਸਕੋਰ ਸੀਗਾ, 123 ਤੇ ਇੱਕ ਪੁਆਇੰਟ ਜਿਹੜਾ ਸੀਗਾ ਉਹ ਕੈਂਸਲ ਹੋਇਆ ਔਰ ਇੰਨੀਆਂ ਕਬੱਡੀਆਂ ਪਈਆਂ ਔਰ ਇੰਗਲੈਂਡ ਜਿਹੜਾ ਹੈ ਉਹਦੇ ਵਿੱਚ ਇੱਕ ਪੁਆਇੰਟ ਦੇ ਨਾਲ ਜਿਹੜਾ ਜੇਤੂ ਰਿਹਾ। ਫਿਰ 1974 ਦੇ ਵਿੱਚ ਜਦੋਂ ਪੰਜਾਬ ਦੀ ਟੀਮ ਇੰਗਲੈਂਡ ਗਈ ਹੈ ਤਾਂ ਉਸ ਨੇ ਸਾਰੇ ਇੰਡੀਆ ਨੇ, ਪੰਜਾਬ ਨੇ ਜਿਹੜਾ ਕੈਪਟਨ ਚੁਣਿਆ, ਉਹ ਵੀ ਕਪੂਰਥਲੇ ਦੇ ਪ੍ਰੀਤਮ ਸਿੰਘ ਪ੍ਰੀਤਾ ਨੂੰ ਚੁਣਿਆ, ਪ੍ਰੀਤਾ ਨਡਾਣੇ ਵਾਲਾ ਉਹਦਾ ਕੈਪਟਨ ਬਣਿਆ। ਫਿਰ ਟੀਮ ਜਿਹੜੀ 1977 ਵਿੱਚ ਗਈ ਤੇ ਫਿਰ ਪ੍ਰੀਤਮ ਭਾਜੀ ਨੂੰ ਜਿਹੜਾ ਕੈਪਟਨ ਚੁਣਿਆ, ਦੇਵੀ ਦਿਆਲ ਜੀ ਵੀ ਨਾਲ ਸਨ। ਔਰ ਬਲਵਿੰਦਰ ਸਿੰਘ ਜੀ ਫੇਡਾ ਪਹਿਲੀ ਵਾਰ ਪੰਜਾਬ ਤੋਂ ਬਾਹਰ 1977 ਵਿੱਚ ਖੇਡਣ ਲਈ ਇੰਗਲੈਂਡ ਗਏ। ਉਦੋਂ ਫੇਡਾ ਜਿਹੜਾ ਕਹਿੰਦੇ ਹੁੰਦੇ ਚੜ੍ਹਦੀ ਵਰੇਸ ਸੀ, ਮੁੱਛ ਫੁੱਟ ਗੱਭਰੂ ਸੀਗਾ। ਉਦੋਂ ਸਿੱਖੀ ਅਜੇ ਮਹਾਰਾਜ ਨੇ ਬਖਸ਼ੀ ਨਹੀਂ ਸੀਗੀ ਤੇ ਫੇਡਾ ਫੇਡਾ ਹੋ ਗਈ ਦੁਨੀਆ ਦੇ ਵਿੱਚ। 1974 ਦੇ ਵਿੱਚ ਮੈਂ ਇਹਨਾਂ ਨੂੰ ਪਹਿਲੀ ਵਾਰ ਜ਼ਿਲ੍ਹਾ ਨਵਾਂ ਸ਼ਹਿਰ ਦੇ ਬਹਿਰਾਮ ਦੇ ਫਗਵਾੜੇ ਦੇ ਲਾਗੇ ਚੱਕ ਰਾਮੂ ਪਿੰਡ ਹੈ, ਵੱਡੇ ਖਿਡਾਰੀਆਂ ਦਾ ਪਿੰਡ ਹੈ, ਉੱਥੇ ਪਹਿਲੀ ਵਾਰ ਮੈਂ ਦੇਖਿਆ, ਮੇਰੇ ਪਿੰਡ ਦੀ ਟੀਮ ਨਾਲ ਹੀ ਮੈਚ ਸੀਗਾ। ਔਰ ਬਲਵਿੰਦਰ ਸਿੰਘ ਜੀ ਫੇਡਾ ਨੇ ਉਸ ਵੇਲੇ 100 ਰੁਪਏ ਦਾ ਇਨਾਮ ਰੱਖ ਦਿੱਤਾ ਹੈ। ਉਸ ਵੇਲੇ ਦਾ ਜਿਹੜਾ 100 ਰੁਪਈਆ 1974 ਦਾ ਹੈ, ਹੁਣ ਤੁਸੀਂ ਸਿਆਣੇ ਐ, ਸੋਚ ਲਓ ਵੀ 5000 ਤੋਂ ਤਾਂ ਘੱਟ ਨਹੀਂ ਸੀਗਾ। ਇਹਨਾਂ ਨੇ ਕਿਹਾ ਵੀ ਜਿਹੜਾ ਮੈਨੂੰ ਜੱਫਾ ਲਾਊਗਾ, ਮੈਂ ਉਹਨੂੰ ਆਪਣੀ ਜੇਬ ਦੇ ਵਿੱਚੋਂ 100 ਰੁਪਈਆ ਦਊਂਗਾ।
ਅੱਜ ਮੇਰੇ ਸਾਹਮਣੇ ਬਲਵਿੰਦਰ ਸਿੰਘ ਜੀ ਫੇਡਾ, ਰੁਸਤਮ, ਕਬੱਡੀ ਦਾ ਰੁਸਤਮ। हजारों साल नरगिस अपनी बेनूरी पे रोती है, बड़ी मुश्किल में चमन में होता है दीदा-वर पैदा। ਸਰਦਾਰ ਬੰਤਾ ਸਿੰਘ ਤੇ ਮਾਂ ਚਰਨ ਕੌਰ ਦਾ ਇਹ ਲਾਡਲਾ ਅੱਜ ਸਾਡੇ ਸਾਹਮਣੇ ਹੈ। ਇਹ ਹੈ ਰੁਸਤਮ ਕਬੱਡੀ ਦਾ। ਜਿਵੇਂ ਕਹਿੰਦੇ ਹੁੰਦੇ ਆ, ਰੁਸਤਮ ਤੇ ਸੋਹਰਾਬ ਮੰਨੇ ਹੋਏ ਜਿਹੜੇ ਵਰਲਡ ਦੀਆਂ ਪਰਸਨੈਲਿਟੀਆਂ ਨੇ ਸਪੋਰਟ ਦੀਆਂ, ਤੇ ਰੁਸਤਮ ਦੇ ਖਿਤਾਬ ਐਵੇਂ ਨਹੀਂ ਦਿੱਤੇ ਜਾਂਦੇ। ਇੱਕੋ ਇੱਕ ਖਿਡਾਰੀ ਹੈ ਜਿਹਨੂੰ ਅਰਜੁਨਾ ਅਵਾਰਡ ਮਿਲਿਆ, ਇੱਕੋ ਇੱਕ ਖਿਡਾਰੀ ਜਿਹੜਾ ਅਰਜੁਨਾ ਅਵਾਰਡ ਦਾ ਜੇਤੂ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ ਅਵਾਰਡ, ਇਹ ਮਹਾਨ ਅਵਾਰਡ ਮਿਲੇ ਹੈ। ਇਹਨਾਂ ਦੇ ਵੀਰ ਮਲਕੀਤ ਸਿੰਘ ਵੀ ਬਹੁਤ, ਜਿਹਨੂੰ ਸ਼ਾਇਦ ਪਿਆਰ ਨਾਲ ਇਸ ਇਲਾਕੇ ਵਿੱਚ ਭੀਖਾ ਕਹਿੰਦੇ ਸੀ, ਉਹ ਵੀ ਬਹੁਤ ਤਗੜੇ ਖਿਡਾਰੀ ਰਹੇ ਹੈ। ਔਰ ਮਾਣ ਵਾਲੀ ਗੱਲ ਹੈ, ਲਓ, ਇੱਕ ਟੀਮ ਜਿਹੜੀ ਹੈ ਮੈਦਾਨ ਦੇ ਵਿੱਚ ਆ ਗਈ ਹੈ, ਵੱਡੇ ਖਿਡਾਰੀ ਆ ਪਹੁੰਚੇ ਹੈ। ਇਹ ਕਬੱਡੀ ਦਾ ਇਤਿਹਾਸ ਹੈ, ਹੁਣ ਗੱਲਾਂ ਹੋਣਗੀਆਂ। ਇੱਕ ਪਾਸੇ ਬੇ ਆਫ ਪਲੈਂਟੀ, ਬੰਦਾ ਕਹਿ ਦਿੰਦਾ ਹੈ ਵੀ ਜਿਹੜੀ ਬੇ ਆਫ ਪਲੈਂਟੀ ਕੀ ਚੀਜ਼ ਹੈ, ਇਹ ਨਿਊਜ਼ੀਲੈਂਡ ਦਾ ਇੱਕ ਏਰੀਆ ਹੈ। ਨਿਊਜ਼ੀਲੈਂਡ ਦੋ ਆਈਲੈਂਡ ਦੇ ਵਿੱਚ ਵੰਡਿਆ ਹੋਇਆ ਹੈ, ਨਾਰਥ ਆਈਲੈਂਡ ਤੇ ਸਦਰਨ ਆਈਲੈਂਡ। ਨਾਰਥ ਆਈਲੈਂਡ ਦੇ ਵਿੱਚ ਜਿਹੜਾ ਆਕਲੈਂਡ ਹੈ, ਹੈਮਿਲਟਨ ਹੈ, ਵੈਲਿੰਗਟਨ ਹੈ, ਕੁਝ ਜਿਹੜੇ ਸ਼ਹਿਰ ਬੰਬੇ ਵੀ ਹੈ ਉੱਥੇ, ਕੁਝ ਸ਼ਹਿਰ ਉੱਥੇ ਦੇ ਜਿਹੜੇ ਉਹਨਾਂ ਦੇ ਵੱਖਰੇ ਹੀ ਨਾਂ ਹੈ, ਪਾਪਾਟੋਏਟੋਏ, ਟੀ ਪੁਕੀ, ਪੁਕੀ ਕੋਈ, ਪੈਪਾਕੂਰਾ, ਇਹੋ ਜਿਹੇ ਨਾਂ, ਕਿਉਂਕਿ ਉਹਨਾਂ ਦੀ ਭਾਸ਼ਾ ਦੇ ਵੀ ਜਦੋਂ ਅੰਗਰੇਜ਼ਾਂ ਨਾਲ ਸਮਝੌਤਾ ਕੀਤਾ ਹੈ, ਉਹਨੇ ਕਿਹਾ ਵੀ ਸਾਡੇ 35% ਨਾਮ ਜਿਹੜੇ ਸਾਡੀ ਭਾਸ਼ਾ ਦੇ ਚਾਹੀਦੇ ਹੈ। ਦੂਜੇ ਦੇ ਵਿੱਚ ਵੀ ਬੜੇ ਮਸ਼ਹੂਰ ਹੈ ਕ੍ਰਾਈਸਟਚਰਚ, ਕੁਈਨਜ਼ਟਾਊਨ ਔਰ ਡੁਨੇਡਨ। ਵਿਰਾਟ ਕੋਹਲੀ ਜਿਹੜਾ ਕਹਿੰਦਾ ਦੁਨੀਆ ਵਿੱਚ ਸਭ ਤੋਂ ਜਿਹੜਾ ਹਸੀਨ ਜਿਹੜਾ ਸ਼ਹਿਰ ਹੈ, ਉਹ ਕੁਈਨਜ਼ਟਾਊਨ ਜਿਹੜਾ ਉਹਦਾ ਨਿਊਜ਼ੀਲੈਂਡ ਦਾ ਬੜਾ ਖੂਬਸੂਰਤ ਹੈ। ਬਲੀ ਪੁੱਤ ਆ ਗਏ ਨੇ ਸਾਹਮਣੇ ਕਿ ਪੈਣੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖੂਗਾ ਜ਼ਮਾਨਾ ਅੱਜ ਖੜ੍ਹ ਖੜ੍ਹ ਕੇ, ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਹੈ। ਅੱਜ ਪਹਾੜਾਂ ਨਾਲ ਮੱਥੇ ਲੱਗਣੇ ਹੈ। ਮੈਨੂੰ ਕਿਸੇ ਨੇ ਯੂਟਿਊਬ ਤੇ ਭੇਜਿਆ ਹੈ ਕਲਿੱਪ, ਉਹ ਕਲਿੱਪ ਜਿਹੜਾ ਹੈ ਸੰਨ 1912 ਦਾ ਸੀ, ਜਦੋਂ ਸੰਤੋਖ ਸਿੰਘ ਐਟਮ ਜਿਹੜਾ ਟੋਰਾਂਟੋ ਗਿਆ ਹੈ, ਸਰਦਾਰ ਸੇਵਾ ਸਿੰਘ ਤੇ ਮਾਂ ਬਸੰਤ ਕੌਰ ਦਾ ਲਾਡਲਾ ਹੈ, ਐਟਮ ਐਟਮ ਹੁੰਦੀ ਸੀ ਉਹਨੂੰ। ਜਦੋਂ ਮਾਲਵੇ 'ਚ ਖੇਡਣ ਜਾਂਦਾ ਸੀ, ਪਤਾ ਉਹਨੂੰ ਕੀ ਕਹਿੰਦੇ ਸੀਗੇ? ਨਹੀਂ, ਉਹਨੂੰ ਕਹਿੰਦੇ ਸੀ ਵੀ ਦੁਆਬੇ ਦਾ ਸਿਹਾ ਆ ਗਿਆ, ਕਿਉਂਕਿ ਸਿਹਾ ਜਦੋਂ ਦੌੜਦਾ ਨਾ, ਉਹਦਾ ਕੱਦ ਵੀ ਇੰਨਾ ਕੁ ਸੀਗਾ। ਫਰਾਂਸ ਦੇ ਬਾਦਸ਼ਾਹ ਨਪੋਲੀਅਨ ਬੋਨਾਪਾਰਟ ਦਾ ਵੀ ਕੱਦ ਜਿਹੜਾ ਹੈ, ਪਾਲ, ਗੱਲ ਕੱਦ ਦੀ ਨਹੀਂ ਹੈਗੀ, ਅੱਜ ਕਬੱਡੀ ਜੱਟ ਪਾਲ ਨੂੰ ਜਾਣਦਾ। ਗੱਲ ਗੁਣ ਦੀ ਹੁੰਦੀ ਹੈ, ਗੁਣ ਤੇ ਕੀੜੀ ਦੇ ਵਿੱਚ ਵੀ ਬਹੁਤ ਹੈ, ਜਿਹੜੀ ਇਹੋ ਜਿਹੀ ਸਿੱਖਿਆ ਦਿੰਦੀ ਹੈ ਕਿ ਜਿਹੜੀ ਕਈ ਵਾਰ ਸਾਨੂੰ ਵੱਡੇ ਵੱਡੇ ਸਮਾਗਮਾਂ ਵਿੱਚ ਨਹੀਂ ਸਿੱਖਿਆ ਮਿਲਦੀ। ਉਹ ਕਿਸੇ ਨੂੰ ਕਹਿੰਦੀ ਕੁਛ ਨਹੀਂ, ਪਰ ਨਿਰੰਤਰ, ਤੁਸੀਂ ਰਾਤ ਨੂੰ ਵੀ ਜਾ ਕੇ ਕਿਤੇ ਬਲਬ ਜਗਾ ਕੇ ਦੇਖ ਲਓ, ਰਾਤ ਨੂੰ ਵੀ ਉਹ ਨਿਰੰਤਰ ਆਪਣੀ ਡਿਊਟੀ ਤੇ ਲੱਗੀਆਂ ਹੋਈਆਂ ਨੇ, ਉਹ ਵੀ ਬਹੁਤ ਕੁਝ ਸਿਖਾਉਂਦੀ ਹੈ। ਤੋ ਆਓ, ਕਬੱਡੀ ਜ਼ਿੰਦਾਬਾਦ। ਇਬਰਾਹਿਮਵਾਲ ਦੇ ਜਸਵੀਰ ਵੀਰੇ ਦੇ ਵੀ ਮੈਂ ਅੱਜ ਦਰਸ਼ਨ ਕੀਤੇ ਹੈ। ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਸਰਪੰਚ ਸਾਹਿਬ, ਤੁਹਾਨੂੰ, ਤੁਹਾਡੀ ਸਾਰੀ ਪੰਚਾਇਤ ਨੂੰ, ਇੱਥੋਂ ਦੇ ਹਰ ਇੱਕ ਵਾਸੀ ਨੂੰ, ਇਲਾਕਾ ਨਿਵਾਸੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਮੈਂ ਸੁਣਨ ਨੂੰ ਪੁੱਛਿਆ ਵੀ ਮੈਂ ਨਵਾਂ ਸ਼ਹਿਰ ਤੋਂ ਆਉਣਾ, ਕਿੱਦਾਂ ਆਵਾਂ ਹੈ? ਕਹਿੰਦੇ ਜਦੋਂ ਤੁਸੀਂ ਕਰਤਾਰਪੁਰ ਆ ਗਏ, ਦੋ ਰਸਤੇ, ਇੱਕ ਸੁਭਾਨਪੁਰ ਵਾਲਾ ਤਾਂ ਮੈਂ ਕਿਹਾ ਮੈਨੂੰ ਪਤਾ ਹੀ ਹੈ, ਇੱਕ ਭੁਲੱਥ ਵੱਲ ਦੀ ਵੀ ਆਉਂਦਾ ਹੈ। ਕਹਿੰਦੇ ਤੁਸੀਂ ਇੱਧਰ ਤੇ ਆਓ। ਮੈਂ ਕਿਹਾ ਮੈਂ ਭੁਲੱਥ ਵੱਲ ਦੀ ਆਉਣਾ ਹੈ, ਜਾਣਾ ਮੈਂ ਨਡਾਲੇ ਵੱਲ ਦੀ ਹੈ। ਕਹਿੰਦੇ ਕਿਉਂ? ਮੈਂ ਕਿਹਾ ਦਿਨੇ ਦਿਨੇ ਇਹ ਪਿੰਡਾਂ ਦੇ ਮੈਂ ਦਰਸ਼ਨ ਕਰਨੇ ਹੈ। ਲੇਟਾਂ ਆਈਆਂ, ਪੰਡੋਰੀ ਰਾਈਆਂ ਆਈਆਂ, ਪੰਡੋਰੀ ਰਾਜਪੂਤ ਆਈਆਂ, ਤੇ ਫਿਰ ਅੱਗੇ ਜਿਹੜਾ ਹੈ ਖੱਸਣਾ ਆਇਆ, ਉਹਦੇ ਵੀ ਸਾਈਡ ਮੇਰੇ ਅਸ਼ੋਕ ਸਾਡੇ ਡੀਐਫ ਵਿੱਚ ਹੈ। ਫਿਰ ਇੱਕ ਚੌਂਕ ਆਇਆ, ਉੱਥੇ ਜਦੋਂ ਦੇਖਿਆ ਇਹਨਾਂ ਨੇ ਲਿਖਿਆ ਹੈ ਵੀ ਖੱਸਣ ਪਿੰਡ। ਅਸ਼ੋਕ ਸਾਡੇ ਖੱਸਣ ਦੇ ਸਰਪੰਚ ਸਾਹਿਬ ਵੀ ਸ਼ਾਇਦ ਆਏ ਹੋਣਗੇ, ਮੇਰੇ ਬਹੁਤ ਅੱਛੇ ਦੋਸਤ ਨੇ। ਬੜੀ ਖੁਸ਼ੀ ਹੋਈ। ਖਲੀਲ ਪਿੰਡ ਗਰਪਾਲ ਬੜਾ ਮਿੱਤਰ ਹੈ, ਕੁਲਜੀਤ ਆਜੂ ਦੇ ਭਰਾ ਨੇ ਬੜਾ ਯੋਗਦਾਨ ਪਾਇਆ। ਆਓ, ਜਿਵੇਂ ਬਲਵਿੰਦਰ ਸਿੰਘ ਜੀ ਫੇਡਾ ਨੇ ਕਿਹਾ, ਆਪਾਂ ਚਾਰ ਪੰਜ ਪਿੰਡ ਰਲ ਕੇ ਇਸ ਖੇਡ ਮੇਲੇ ਨੂੰ ਏਡਾ ਕਰਾਈਏ ਜਿਹੜਾ ਕਪੂਰਥਲਾ ਦਾ ਕਬੱਡੀ ਵਿੱਚ ਕੱਦ ਰਿਹਾ। ਆਓ ਸਾਹਮਣੇ ਮਾਰ ਖੇਡ, ਮੈਨੂੰ ਲੱਗਦਾ ਕਮਲ ਵੀ ਆਇਆ ਹੈ।